ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਜ਼ਰੂਰੀ ਇੱਕ ਅਹਿਮ ਖਬਰ ਜਾਣਕਾਰੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਹੈ ਕਿ ਅੱਜ ਜੋ 73 ਸਾਲਾ ਬਜ਼ੁਰਗ ਮਾਤਾ USA ਵਿੱਚ ਆਈਸ ਵੱਲੋਂ, ਜਿਹੜੀ ਕਿ ਟਰੰਪ ਵੱਲੋਂ ਬਣਾਈ ਗਈ ਟੀਮ ਆ, ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀ ਤੇ ਅੱਜ ਆਈਸ ਵਾਲਿਆਂ ਨੇ ਉਹਨਾਂ ਨੂੰ USA ਤੋਂ ਡਿਪੋਰਟ ਕਰਕੇ ਜਿਹੜਾ ਆ ਇੰਡੀਆ ਭੇਜ ਦਿੱਤਾ ਆ ਤੇ ਮਾਤਾ ਜੀ ਅੱਜ ਇੰਡੀਆ ਪਹੁੰਚ ਚੁੱਕੇ ਹਨ। ਇਹ ਕੁਝ ਦਿਨ ਪਹਿਲਾਂ ਉਹਨਾਂ ਨੂੰ ਡਿਟੇਨ ਕੀਤਾ ਸੀਗਾ ਆਈਸ ਵਾਲਿਆਂ ਨੇ। ਇਹ ਮਾਤਾ ਜੀ ਤਕਰੀਬਨ 30 ਸਾਲ ਤੋਂ ਅਮਰੀਕਾ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਸਨ। ਇਹਨਾਂ ਦਾ ਸਾਰਾ ਪਰਿਵਾਰ ਉੱਥੇ ਪੱਕਾ ਆ, ਸਿਟੀਜ਼ਨ ਆ। ਮਾਤਾ ਜੀ ਨੇ ਵੀ ਕੇਸ ਲਾਇਆ ਸੀ, ਪਰ ਉਹ ਕੇਸ ਜਿਹੜਾ ਰਿਫਿਊਜ਼ ਹੋ ਗਿਆ ਤੇ ਵਾਰ-ਵਾਰ ਇਹਨਾਂ ਨੇ ਆਪਣੀ ਜਿਹੜੀ ਅਪੀਲ ਆ ਕੋਰਟ ਦੇ ਵਿੱਚ ਕੀਤੀ, ਪਰ ਉਹ ਕੇਸ ਫਿਰ ਵੀ ਪਾਸ ਨਾ ਹੋਇਆ ਤੇ ਰਿਫਿਊਜ਼ ਹੋ ਗਿਆ ਸੀ। 2011 ਦੇ ਵਿੱਚ ਇਹਨਾਂ ਨੂੰ ਡਿਪੋਰਟ ਕਰਨ ਦੇ ਜਿਹੜੇ ਆਦੇਸ਼ ਹੁਕਮ ਜਾਰੀ ਹੋਏ ਸੀ, ਪਰ ਇਹਨਾਂ ਨੇ ਕੋਰਟ ਵਿੱਚ ਅਰਜ਼ੀ ਦਿੱਤੀ ਕਿ ਸਾਡਾ ਸਾਰਾ ਪਰਿਵਾਰ ਇੱਥੇ ਹੈ, ਮੈਨੂੰ ਇੱਥੇ ਰਹਿਣ ਦਿੱਤਾ ਜਾਵੇ। ਉੱਥੇ ਫਿਰ ਕੋਰਟ ਨੇ ਕਿਹਾ ਸੀਗਾ, ਤੁਸੀਂ ਚਲੋ ਸੀਨੀਅਰ ਸਿਟੀਜ਼ਨ ਹੋ, ਤੁਹਾਡਾ ਪਰਿਵਾਰ ਇੱਥੇ ਹੈ, ਤੁਸੀਂ ਰਹਿ ਸਕਦੇ ਹੋ, ਪਰ 6 ਮਹੀਨੇ ਬਾਅਦ ਤੁਹਾਨੂੰ ਜਿਹੜਾ ਆ ਵੀ ਆਈਸ ਡਿਪਾਰਟਮੈਂਟ ਹੈ, ਉਹਦੇ ਕੋਲ ਆਪਣੀ ਹਾਜ਼ਰੀ ਲਗਵਾਉਣੀ ਪਏਗੀ, ਫਿੰਗਰ ਲਗਾ ਕੇ ਜਾਣੇ ਪੈਣਗੇ। ਤੇ ਉਹ ਮਾਤਾ ਜੀ ਆਪਣਾ ਕਾਨੂੰਨ ਦੇ ਵਿੱਚ ਰਹਿ ਕੇ ਉੱਥੇ ਰਹਿ ਰਹੇ ਸਨ। 2011 ਤੋਂ 6 ਮਹੀਨੇ ਬਾਅਦ ਜਾ ਕੇ ਆਪਣਾ ਹਾਜ਼ਰੀ ਲਗਵਾ ਕੇ ਆ ਜਾਂਦੇ ਸੀ। ਪਰ ਜਦੋਂ ਇਸ ਵਾਰੀ ਮਾਤਾ ਜੀ ਗਏ, ਉਹਨਾਂ ਦਾ ਰਿਕਾਰਡ ਜਿਹੜਾ ਫਿੰਗਰ ਲਾਉਂਦਿਆਂ ਸਾਰਾ ਸਾਹਮਣੇ ਆ ਜਾਂਦਾ ਹੈ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ 2011 ਵਿੱਚ ਡੈਪੋਟੇਸ਼ਨ ਦੇ ਹੁਕਮ ਜਿਹੜੇ ਜਾਰੀ ਕੀਤੇ ਗਏ ਨੇ ਵੀ ਤੁਹਾਨੂੰ ਇੰਡੀਆ ਡਿਪੋਰਟ ਕੀਤਾ ਜਾਵੇਗਾ। ਉੱਥੇ ਉਹਨਾਂ ਨੂੰ ਡਿਟੇਨ ਕਰ ਲਿਆ ਕਿ ਭਾਵ ਫੜ ਲਿਆ ਉੱਥੇ। ਤੇ ਉੱਥੇ ਤਕਰੀਬਨ 15-20 ਦਿਨਾਂ ਤੋਂ ਮਾਤਾ ਜੀ ਡਿਟੈਂਸ਼ਨ ਸੈਂਟਰ ਦੇ ਵਿੱਚ ਰਹਿ ਰਹੇ ਸਨ। ਉੱਥੇ ਦੇ ਜਿਹੜੇ ਆਪਣੇ ਉਹਨਾਂ ਦੇ ਪਰਿਵਾਰ ਔਰ ਉਹਨਾਂ ਦੇ ਹੋਰ ਕੁਝ ਰਿਸ਼ਤੇਦਾਰ ਜਾਂ ਹੋਰ ਲੋਕਾਂ ਨੇ ਪ੍ਰੋਟੈਸਟ ਵੀ ਕੀਤਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਪਰ ਉਹਨਾਂ ਨੇ ਉੱਥੇ ਕਹਿੰਦੇ ਕਿਸੇ ਦੀ ਕੋਈ ਸੁਣਵਾਈ ਨਹੀਂ। ਤੇ ਅੱਜ ਉਹਨਾਂ ਨੇ 73 ਸਾਲਾ ਬਜ਼ੁਰਗ ਮਾਤਾ, ਮਾਤਾ ਹਰਜੀਤ ਕੌਰ ਨੂੰ ਡਿਪੋਰਟ ਕਰਕੇ USA ਤੋਂ ਇੰਡੀਆ ਭੇਜ ਦਿੱਤਾ ਆ। ਤੇ ਉਹਨਾਂ ਦੀ ਸਿਹਤ ਦਾ ਵੀ ਕੋਈ ਖਾਸ ਧਿਆਨ ਨਹੀਂ ਰੱਖਿਆ ਗਿਆ, ਜਿਵੇਂ ਕਿ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਨਿਊਜ਼ ਦੇ ਉੱਪਰ ਦੱਸਿਆ ਗਿਆ ਕਿ ਨਾ ਉਹਨਾਂ ਨੂੰ ਕੁਝ ਖਾਣ ਨੂੰ ਦਿੱਤਾ ਗਿਆ, ਨਾ ਉਹਨਾਂ ਦੀ ਦਵਾਈ ਦਾ ਕੋਈ ਧਿਆਨ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਕਹਿੰਦੇ ਹਾਰਟ ਦੀ ਪ੍ਰੋਬਲਮ ਸੀ। ਤੇ ਅੱਜ ਡਿਪੋਰਟ ਕਰਕੇ ਉਹ ਇੰਡੀਆ ਉਹਨਾਂ ਨੂੰ ਭੇਜ ਦਿੱਤਾ ਆ। ਤੇ ਉੱਥੇ ਜਿਹੜਾ ਆ ਵੀ ਇਸ ਸਮੇਂ ਮਾਹੌਲ ਕੋਈ ਜ਼ਿਆਦਾ ਜਿਹੜਾ ਆ ਠੀਕ ਨਹੀਂ ਉਹ, ਬਿਲਕੁਲ ਕਾਨੂੰਨ ਤੋਂ ਬਾਹਰ ਸਾਰਾ ਸਿਸਟਮ ਚੱਲ ਰਿਹਾ ਆ। ਤੇ ਜਿਹੜੇ ਵੀ ਆਪਣੇ ਭੈਣ ਭਰਾ, ਵੀਰ ਉੱਥੇ ਰਹਿੰਦੇ ਨੇ, ਪਰਿਵਾਰ ਰਹਿੰਦੇ ਨੇ, ਉਹ ਪੂਰਾ ਧਿਆਨ ਰੱਖੋ ਕਿ ਆਪਣਾ ਬਚਾਅ ਰੱਖੋ, ਕਿਉਂਕਿ ਉਹ ਕਿਸੇ ਨੂੰ ਵੀ ਜਿਹੜਾ ਆ ਵੀ ਬਖਸ਼ ਨਹੀਂ ਰਹੇ, ਖਾਸ ਕਰਕੇ ਜਿਨ੍ਹਾਂ ਕੋਲ ਆਈਸ ਦੀ ਡੇਟ ਪੈਂਦੀ ਹੈ ਤੇ ਜਿਨ੍ਹਾਂ ਦਾ ਕੁਛ ਵੀ ਮਾੜਾ ਮੋਟਾ ਵੀ ਕ੍ਰਿਮੀਨਲ ਰੈਕਟ ਆ। ਕਹਿਣ ਦਾ ਮਤਲਬ ਹੈ ਜੇ ਕਿ ਇੱਕ ਦੁਕਾਨ ਤੋਂ ਕਿਸੇ ਨੇ ਟੋਫੀ ਵੀ ਚੁਰਾ ਲਈ, ਚੋਰੀ ਕਰ ਲਈ, ਤੇ ਵੀ ਉਹ ਵੀ ਡਿਪੋਰਟ ਕਹਿੰਦੇ ਕਰ ਦੇਣਾ ਆ। ਤੇ ਦੂਜਾ ਜਿਹੜੇ 2 ਸਾਲ ਦੇ ਅੰਦਰ ਅੰਦਰ ਬਾਈਡਨ ਦੇ ਟਾਈਮ ਗਏ ਨੇ, ਉਹਨਾਂ ਨੂੰ ਵੀ ਉਹ ਜਿਹੜਾ ਚੱਕ ਰਹੇ ਨੇ। ਤੇ ਪੂਰਾ ਧਿਆਨ ਰੱਖੋ। ਇੱਕ ਕੇਸ ਹੋਰ ਐਦਾਂ ਦਾ ਵੀ ਜਿਹੜਾ ਆਇਆ ਸੀ ਇੱਥੋਂ, ਆਪਣਾ ਪੰਜਾਬੀ ਭਰਾ ਬੜਾ ਤਗੜਾ ਵਪਾਰੀ ਹੈ, 40 ਉਹਦੇ ਆਪਣਾ ਗੈਸ ਸਟੇਸ਼ਨ, ਜਿਵੇਂ ਪੈਟਰੋਲ ਪੰਪ ਕਹਿ ਦਈਏ, ਉੱਦਾਂ ਉਹਦੇ ਆਪਣੇ ਨੇ, ਹੋਲਸੇਲ ਦਾ ਉਹ ਕਈ ਕੰਮ ਕਰਦਾ ਆ। 400 ਬੰਦਾ ਉਹਦੇ ਥੱਲੇ ਕੰਮ ਕਰਦਾ ਸੀ। ਇੰਡੀਆ ਤੋਂ ਵਾਪਸ ਗਿਆ, ਉਹਦੇ ਦਿਮਾਗ ਵਿੱਚ ਟਿਊਮਰ ਸੀਗਾ, ਹਾਰਟ ਦੀ ਵੀ ਪ੍ਰੋਬਲਮ ਸੀ। ਜੁਲਾਈ ਵਿੱਚ ਇੱਥੋਂ ਗਿਆ ਆ ਤੇ ਉਹਨਾਂ ਨੇ ਉਹਨੂੰ ਚੱਕ ਲਿਆ। ਕੀ ਕਹਿ ਕੇ? 1999, 2000 ਦੇ ਲਾਗੇ ਇੱਕ ਫੇਕ ਕਾਲ ਆਈ ਸੀ, ਉਹਨੇ ਅਟੈਂਡ ਕੀਤੀ ਸੀ, ਥੋੜ੍ਹੀ ਬਹੁਤੀ ਗੱਲ ਹੋਈ ਸੀ। ਉਸ ਕਾਲ ਦੇ ਆਧਾਰ ਤੇ ਉੱਤੇ ਕੇਸ ਹੋਇਆ ਸੀਗਾ ਤੇ ਉਸੇ ਕੇਸ ਨੂੰ ਜਿਹੜੇ ਸੁਣਵਾਈ ਹੋ ਕੇ ਉਹਨੂੰ 5-7 ਦਿਨ ਦੀ ਸਜ਼ਾ ਹੋਈ ਸੀ। ਉਹਦੇ ਵਿੱਚ ਕੋਈ ਐਡਾ ਕਸੂਰ ਨਹੀਂ, ਉਹ ਕੇਸ ਖਤਮ ਹੋ ਗਿਆ ਸੀ, ਪਰ ਉਸੇ ਕੇਸ ਦੇ ਆਧਾਰ ਤੇ ਉਹਨੂੰ ਚੱਕ ਲਿਆ ਆ ਤੇ ਬੜੀ ਭੱਜ ਦੌੜ ਸਾਰੇ ਜਣੇ ਉੱਥੇ ਪਰਿਵਾਰ ਹੋਰ ਕਰ ਰਹੇ ਨੇ, ਠੀਕ ਆ। ਪਰ ਜਿਹੜੀ ਉਹਨਾਂ ਦੀ ਕੋਈ ਵੀ ਜਿਹੜੀ ਸੁਣਵਾਈ ਜਿਹੜੀ ਹੋ ਨਹੀਂ ਰਹੀ। ਜੁਲਾਈ ਤੋਂ ਉਹਨਾਂ ਨੂੰ ਡਿਟੇਨ ਕੀਤਾ ਆ, ਨਵੰਬਰ ਵਿੱਚ ਉਹਨਾਂ ਦੇ ਜਿਵੇਂ ਆਪਾਂ ਕਹਿ ਦਈਏ ਦਿਮਾਗ ਦਾ ਆਪਰੇਸ਼ਨ ਵੀ ਹੈ, ਪਰ ਇਹ ਵੀ ਸੁਣਵਾਈ ਉੱਥੇ ਕੋਈ ਨਹੀਂ। ਐਦਾਂ ਹੀ ਇੱਕ ਰਾਗੀ ਆਪਣਾ ਜਿਹੜਾ ਸਿੰਘ ਆ, ਜਥਾ ਗਿਆ ਸੀ 1993 'ਚ, 2000 ਵਿੱਚ ਉਹਨਾਂ ਨੂੰ ਉੱਥੇ ਦੀ ਸਿਟੀਜ਼ਨਸ਼ਿਪ ਮਿਲਣੀ ਸੀ, ਗ੍ਰੀਨ ਕਾਰਡ ਹੈ ਸੀ ਉਹਨਾਂ ਕੋਲ। ਪਰ ਜਦੋਂ ਉਹ ਸਿਟੀਜ਼ਨਸ਼ਿਪ ਲੈਣ ਵਾਸਤੇ ਗਏ, ਇੱਕ ਰਾਗੀ ਸਿੰਘ ਦੀ ਜਿਹੜੀ ਇੰਟਰਵਿਊ ਵਧੀਆ ਉਹਨੇ ਦੇ ਦਿੱਤੀ ਇੰਗਲਿਸ਼ 'ਚ, ਤੇ ਦੂਜਾ ਜਿਹੜਾ ਉਲਝ ਗਿਆ, ਉਹਨਾਂ ਨੇ ਉਹਦਾ ਗ੍ਰੀਨ ਕਾਰਡ ਵੀ ਕੈਂਸਲ ਕਰਤਾ। ਇੱਦਾਂ ਹੀ ਉਹਦਾ ਕੇਸ ਚੱਲ ਰਿਹਾ ਸੀ ਆਈਸ ਕੋਲ, ਉਹਦੀ ਤਰੀਕ ਪੈਂਦੀ ਸੀ 6 ਮਹੀਨੇ ਬਾਅਦ। ਉਹਨੂੰ ਵੀ ਉਹਨਾਂ ਨੇ ਹੁਣ ਜਿਹੜਾ ਆ ਉੱਥੋਂ ਆਪਣਾ ਉੱਥੇ ਹੀ ਜਿੱਥੇ ਉਹ ਆਪਣਾ ਗਿਆ ਸੀ ਆਈਸ ਵਿੱਚ ਡੇਟ ਭੁਗਤਣ ਵਾਸਤੇ, ਹਾਜ਼ਰੀ ਲਗਵਾਉਣ ਵਾਸਤੇ, ਉੱਥੋਂ ਹੀ ਚੱਕ ਲਿਆ। ਤੇ ਕਹਿਣ ਦਾ ਮਤਲਬ ਇਹ ਆ ਵੀ ਪੂਰੀ ਉਹਨਾਂ ਦੀ ਆਪਣੀ ਮਨ ਮਰਜ਼ੀ ਜਿਵੇਂ ਚੱਲ ਰਹੀ ਹੈ ਟਰੰਪ ਸਰਕਾਰ ਦੀ। ਤੇ ਆਪਣੇ ਵੀਰ ਬਚ ਕੇ ਰਹੋ, ਕਿਉਂਕਿ ਸਮਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਬਦਲੇਗਾ ਜ਼ਰੂਰ। ਉੱਥੇ ਦੇ ਜਿਹੜੇ ਲੋਕਲ ਬਿਜ਼ਨਸਮੈਨ ਨੇ, ਕਾਰੋਬਾਰੀ ਨੇ ਜਾਂ ਆਪਣਾ ਖੇਤਾਂ ਦੇ ਵਿੱਚ ਆ, ਉਹਨਾਂ ਨੂੰ ਇਸ ਸਮੇਂ ਜਿਹੜਾ ਆ ਵੀ ਕੰਮ ਕਰਨ ਵਾਸਤੇ ਬੰਦੇ ਨਹੀਂ ਮਿਲ ਰਹੇ। ਟਰੱਕਿੰਗ ਲਾਈਨ ਵੀ ਬੜੀ ਪ੍ਰਭਾਵਿਤ ਹੋ ਰਹੀ ਹੈ, ਟਰੱਕ ਉੱਥੇ ਜਿਹੜੇ ਨੇ ਖੜ੍ਹ ਗਏ ਨੇ। ਤੇ ਥੋੜ੍ਹੇ ਬਹੁਤੇ ਰੂਲ ਇਹਨਾਂ ਨੂੰ ਚੇਂਜ ਕਰਨੇ ਹੀ ਪੈਣਗੇ, ਕਿਉਂਕਿ ਨਹੀਂ ਤੇ ਜਿਹੜਾ ਕੰਟਰੀਆਂ ਦਾ ਕੰਮ ਆ ਵੀ ਉਹ ਜਿਹੜਾ ਆ ਵੀ ਕੰਟਰੀ ਦਾ ਜਿਹੜਾ ਕੰਮ ਆ ਉਹਦੇ ਤੇ ਅਸਰ ਪਵੇਗਾ ਅਮਰੀਕਾ ਦੇ ਉੱਪਰ। ਇਸ ਕਰਕੇ ਥੋੜ੍ਹੇ ਜਿਹੇ ਰੂਲ ਇਹਨਾਂ ਨੂੰ ਜਿਹੜੇ ਸਖਤ ਕੀਤੇ ਨੇ, ਉਹਨਾਂ ਨੂੰ ਇਹਨਾਂ ਨੂੰ ਥੋੜ੍ਹਾ ਹਲਕਾ ਕਰਨਾ ਹੀ ਪਵੇਗਾ। ਪਰ ਇਹ ਬਚਾਅ ਵਿੱਚ ਹੀ ਬਚਾਅ ਆ, ਜਿੰਨਾ ਹੋ ਸਕਦਾ ਹੈ ਵੀ ਬਚ ਕੇ ਰਹੋ। ਤੇ ਚਲੋ ਮਹਾਰਾਜ ਸਾਹਿਬ ਤੇ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।